ਕਿਸੇ ਮੁਸਲਮਾਨ ਨੇ ਅਗਰ ਪ੍ਰਾਪਰਟੀ ਨਜਾਇਜ਼ ਕਬਜ਼ਾ ਕਰ ਲਈ ਤੇ ਉਹਦੇ ਤੇ 52A section ਨਹੀਂ ਲੱਗਣਾ? ਉਹਦੇ ਤੇ ਵੀ ਲੱਗਣਾ ਹੈ, ਨਾਨ ਮੁਸਲਿਮ ਤੇ ਵੀ ਲੱਗਣਾ ਹੈ। ਐਨੀ ਪਰਸਨ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕ੍ਰਿਸਚਨ ਹੈ, ਪਾਰਸੀ ਹੈ, ਜੋ ਮਰਜ਼ੀ ਹੈ, ਜਿੱਥੋਂ ਮਰਜ਼ੀ ਬਿਲੋਂਗ ਕਰਦਾ, ਅਗਰ ਉਹ ਵਕਫ ਦੀ ਪ੍ਰਾਪਰਟੀ ਨੂੰ ਖੁਰਦ-ਬੁਰਦ ਕਰਦਾ, ਐਲੀਨੇਟ ਕਰਦਾ, ਟ੍ਰਾਂਸਫਰ ਕਰਦਾ, ਇਨਕਰੋਚਮੈਂਟ ਕਰਦਾ, ਉਹਦੇ ਤੇ 52A section ਲੱਗਣਾ। ਕੱਲ ਨੂੰ ਕੋਈ ਆ ਕੇ ਕਹਿ ਦੇਗਾ, ਯਾਰ ਇਹ ਪ੍ਰਾਪਰਟੀ ਜਿਹੜੀ ਹੈ ਵਕਫ ਦੀ ਨਹੀਂ ਹੈਗੀ, ਚੈਲੰਜ ਕਰ ਦੇਗਾ ਮਸਜਿਦ ਦੇ ਉੱਪਰ। ਡੀਸੀ ਕੋਲ ਇੱਕ ਉੱਪਰ ਫੋਨ ਆਏਗਾ, ਡੀਸੀ ਨੂੰ ਕਹੀਏ ਤੇ ਸਟੇ ਲਾ ਦਿਓ। ਮੰਨ ਲਓ ਰਨਿੰਗ ਦੇ ਵਿੱਚ ਮਸਜਿਦ ਹੈ, ਲੋਕਾਂ ਦੀ ਇਬਾਦਤਗਾਹ ਹੈ, ਹੁਣ ਜਦ ਤੱਕ ਉਹ ਸਟੇ ਨਹੀਂ ਹਟਣਾ, ਲੋਕ ਨਮਾਜ਼ ਨਹੀਂ ਅਦਾ ਕਰ ਸਕਦੇ ਉਹਦੇ ਉੱਪਰ। ਮੇਰੀ ਗੱਲ ਫੋਲੋ ਕਰ ਰਹੇ? ਇਸ ਕਰਕੇ ਜਿਹੜੀ ਇਹਨਾਂ ਨੇ ਸ਼ੋਧ ਕੀਤੀ ਹੈ, ਟੋਟਲੀ ਪ੍ਰਾਪਰਟੀ ਨੂੰ ਹੜਪਣ ਵਾਸਤੇ ਕੀਤੀ ਹੈ। ਲੋਕਾਂ ਦਾ ਪੋਲਰਾਈਜੇਸ਼ਨ ਹੋਵੇ, ਲੋਕ ਪੋਲਰਾਈਜ਼ ਹੋਣ, ਉਸ ਕਰਕੇ ਇਹਨਾਂ ਨੇ ਇੱਕ ਨੈਰੇਟਿਵ ਕ੍ਰੀਏਟ ਕੀਤਾ ਪਹਿਲਾਂ।
अगर सीने में दिल है तो जज्बाती दिखाओ, वरना यूं ही हम रौंदे हुए चले जाएंगे। नारे तकबीर।
ਗੁਪਤਾ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਵਾਂ, ਇਹ ਬੀਜੇਪੀ ਦਾ ਭਰੋਸਾ ਹੈ, ਝੂਠ ਹੈ। ਇਹ WhatsApp ਦਾ ਗਿਆਨ ਹੈ ਜਿਹੜਾ ਰੂਮਰ ਫੈਲੇ ਹੋਏ ਆ ਪੂਰੇ ਇੰਡੀਆ ਦੇ, ਭਾਰਤ ਦੇ ਵਿੱਚ ਫੈਲਾਏ ਗਏ ਆ। IT ਸੈੱਲ ਮੈਂ ਦੱਸਦਾ ਤੁਹਾਨੂੰ, IT cell ਵੱਲੋਂ ਫੈਲਾਏ ਗਏ ਆ।
ਜੋ ਲੋਕ ਇਸ ਵਕਤ ਸਵਾਲ ਚੱਕ ਰਹੇ ਨੇ
ਅਸੀਂ ਸਿਵਲ ਕੋਰਟ 'ਚ ਜਾਂਦੇ ਆ ਜਾਂ ਟ੍ਰਿਬਿਊਨਲ 'ਚ ਜਾਂਦੇ ਆ, ਐਵੇਂ ਹਵਾ ਦੇ ਵਿੱਚ ਨਹੀਂ ਇਹ ਦਾਵਾ ਐਡਮਿਟ ਹੋ ਜਾਂਦਾ। ਅਗਰ ਵਕਫ ਬੋਰਡ ਕਿਸੇ ਪ੍ਰਾਪਰਟੀ ਤੇ ਕਲੇਮ ਕਰਦਾ ਹੈ ਤਾਂ ਹਵਾ 'ਚ ਥੋੜ੍ਹਾ ਕਰ ਸਕਦਾ ਕਲੇਮ ਮੈਂ ਕਰਨਾ ਹੈ। ਉਹਦੇ ਤੇ ਬਕਾਇਦਾ ਰੈਵਨਿਊ ਦਾ ਰਿਕਾਰਡ ਲਾਣਾ ਪੈਂਦਾ ਹੈ। ਸੈਂਟਰ ਗਵਰਨਮੈਂਟ ਆਪਣਾ ਉਹਨੂੰ ਗਜਟ ਦੇ ਵਿੱਚ ਨੋਟੀਫਾਈ ਕਰਦਾ ਪ੍ਰਾਪਰਟੀ ਵਕਫ ਦੀ ਪ੍ਰਾਪਰਟੀ ਹੈ, ਉਹਦੇ ਬੇਸ ਤੇ ਪੰਜਾਬ ਵਕਫ ਬੋਰਡ ਕੋਰਟ 'ਚ ਜਾ ਸਕਦਾ। ਮੈਂ ਐਵੇਂ ਥੋੜ੍ਹਾ ਕਹਿ ਦੂੰਗਾ ਜਾ ਕੇ ਮੇਰੀ ਪ੍ਰਾਪਰਟੀ ਹੈ। ਇਹ ਰੂਮਰ ਫੈਲਾਇਆ ਗਿਆ ਹੈ।
ਜਿਸ ਤਰੀਕੇ ਨਾਲ ਅਮੈਂਡਮੈਂਟ ਹੋਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਜੋ ਚੀਜ਼ਾਂ ਕਾਫੀ ਲੰਬੇ ਸਮੇਂ ਤੱਕ ਜਿਹੜੀਆਂ ਨੇ ਉਹ ਚਲੀਆਂ ਜਾਂਦੀਆਂ ਸੀਗਾ, ਜੇਕਰ ਕੋਈ ਕੇਸ ਹੁੰਦਾ ਹੈ ਜਾਂ ਕੋਈ ਚੀਜ਼ ਹੁੰਦੀ ਹੈ ਤਾਂ ਉਹ ਕਾਫੀ ਲੰਬੇ ਸਮੇਂ ਤੱਕ ਚੱਲ ਜਾਂਦਾ ਹੈ। ਜੇਕਰ ਹੁਣ ਬਿਊਰੋਕਰੇਟ ਨੂੰ ਪਾਵਰਸ ਮਿਲੀਆਂ ਨੇ ਤੇ ਇਹ ਘੱਟ ਸਮੇਂ ਦੇ ਵਿੱਚ, ਘੱਟ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਇਸ ਦਾ ਫੈਸਲਾ ਵੀ ਆ ਸਕਦਾ ਹੈ। ਤੁਹਾਨੂੰ ਲੱਗਦਾ ਇਹ ਚੀਜ਼ ਠੀਕ ਹੈ?
ਨਹੀਂ, ਬਿਲਕੁਲ ਗਲਤ ਹੈ। ਜੁਡੀਸ਼ਰੀ ਦੁਨੀਆ ਦੇ ਵਿੱਚ ਹਰ ਇੱਕ ਮੁਲਕ ਦੇ ਡੈਮੋਕ੍ਰੈਟਿਕ ਸਿਸਟਮ ਨੂੰ ਮਜ਼ਬੂਤ ਕਰਨ ਵਾਸਤੇ, ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਫੇਥ ਬਣਿਆ ਰਹੇ, ਉਹਦੇ ਵਾਸਤੇ ਸਾਨੂੰ ਜੁਡੀਸ਼ਰੀ ਨੂੰ ਮਜ਼ਬੂਤ ਕਰਨਾ ਪੈਂਦਾ ਹੈ। ਨਾ ਕਿ ਜੁਡੀਸ਼ਰੀ ਦੀ ਪਾਵਰਾਂ ਵਿਡਰਾਅ ਕਰੋ, ਘਟਾਓ ਉਹਨਾਂ ਨੂੰ, ਤਾਂ ਕਿ ਲੋਕਾਂ ਦੇ ਵਿੱਚ ਜਿਹੜੇ ਨਾ ਅਸੰਤੋਸ਼ ਪੈਦਾ ਹੋਵੇ, ਲੋਕਾਂ ਦੇ ਵਿੱਚ ਜਿਹੜੀ ਹੈ ਉਹ ਜੁਡੀਸ਼ਰੀ ਦੇ ਪ੍ਰਤੀ ਜਿਹੜੀ ਹੈ ਉਹ ਘਟ ਜੇ, ਉਹਨਾਂ ਦੀ ਸੋਚ ਘਟ ਜੇ ਕਿ ਇਨਸਾਫ ਨਹੀਂ ਮਿਲਣਾ। ਦੇਖੋ, ਮੈਂ ਤੇ ਤੁਸੀਂ ਸਾਡੇ ਆਮ ਰੂਟੀਨ ਦੇ ਵਿੱਚ, ਤੁਸੀਂ ਵੀ ਪ੍ਰੈਸ ਦੇ ਵਿੱਚੋਂ, ਮੈਂ ਵੀ ਆਮ ਹਿਊਮਨ ਰਾਈਟ ਐਕਟਿਵਿਸਟ ਦੇ ਤੌਰ ਤੇ ਕੰਮ ਕਰ ਰਿਹਾ। ਅਸੀਂ ਕਿੰਨੇ ਧੱਕੇ ਖਾਂਦੇ ਆ, ਸਿਵਲ ਐਡਮਿਨਿਸਟ੍ਰੇਸ਼ਨ ਹੋਵੇ ਚਾਹੇ ਪੁਲਿਸ ਐਡਮਿਨਿਸਟ੍ਰੇਸ਼ਨ ਹੋਵੇ, ਲੋਕਾਂ ਦੇ ਨਿਆਂ ਵਾਸਤੇ, ਲੋਕਾਂ ਨੂੰ ਜਸਟਿਸ ਦਿਵਾਉਣੀ, ਆਪਾਂ ਕਿੰਨੇ ਧੱਕੇ ਖਾਂਦੇ ਆ, ਧੱਕੇ ਖਾਂਦੇ ਆ ਨਾ ਆਪਾਂ। ਤੇ ਉੱਥੇ ਮੈਨੂੰ ਦੱਸੋ ਕਿ ਜਿਹੜਾ ਡੀਸੀ ਹੈ ਉਹ ਡੀਸੀ ਨਿਆਂ ਦੇ ਦਿੰਦਾ ਲੋਕਾਂ ਨੂੰ? ਨਹੀਂ ਦਿੰਦਾ। ਜਿੱਥੋਂ ਕਿਤੋਂ ਫੋਨ ਆ ਜਾਂਦਾ ਹੈ, ਉਹ ਉਸੇ ਫੇਵਰ ਦੇ ਵਿੱਚ ਮੁੜ ਕੇ ਉਹ ਗੱਲ ਹੋਣ ਲੱਗ ਪੈਂਦੀ ਹੈ।
ਕਾਫੀ ਵੱਡੀ ਇਹ ਗੱਲ ਕਹਿ ਰਹੇ ਹੋ ਕਿ ਡੀਸੀ ਨੂੰ ਕੋਈ ਫੋਨ ਆ ਜਾਂਦਾ ਹੈ, ਕੋਈ ਪ੍ਰੈਸ਼ਰ ਆ ਜਾਂਦਾ ਤੇ
ਬਿਲਕੁਲ ਬਿਲਕੁਲ, ਮੈਂ ਕਹਿ ਰਿਹਾ, ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਹਿ ਰਿਹਾ। ਇੱਕ ਡਿਮਾਰਕੇਸ਼ਨ ਦੀ ਐਪਲੀਕੇਸ਼ਨ ਤੁਸੀਂ ਮੈਂ ਅਪਲਾਈ ਕਰਾ ਦਿਓ ਪੰਜਾਬ ਵਕਫ ਬੋਰਡ ਵੱਲੋਂ, ਮੈਂ ਨੰਬਰ ਆਫ ਕਰਾਈਆਂ। ਇੱਕ ਐਪਲੀਕੇਸ਼ਨ ਅਸੀਂ ਅਪਲਾਈ ਕਰਾਉਂਦੇ ਹਾਂ ਡਿਮਾਰਕੇਸ਼ਨ ਵਾਸਤੇ ਕਿ ਪੰਜਾਬ ਵਕਫ ਬੋਰਡ ਦੀ ਲੈਂਡ ਹੈ, ਬਕਾਇਦਾ ਸਾਰਾ ਰੈਵਨਿਊ ਰਿਕਾਰਡ ਵੀ ਦੇਈਦਾ, ਇਹਦੀ ਡਿਮਾਰਕੇਸ਼ਨ ਚਾਹੀਦੀ ਸਾਨੂੰ। ਸਾਲ ਸਾਲ, ਦੋ ਦੋ ਸਾਲ ਤੱਕ ਅਟਕੀ ਰਹਿੰਦੀ ਹੈ ਉਹ। ਉਹ ਕਿਉਂ ਅਟਕੀ ਰਹਿੰਦੀ ਹੈ?
ਇੱਕ ਸਾਰੇ ਤਰੀਕੇ ਦਾ ਰੂਮਰ ਫੈਲਾ ਕੇ, ਮੈਂ ਉਹੀ ਗੱਲ ਕਰਦਾ ਕਿ ਰੂਮਰ ਫੈਲਾ ਕੇ ਇੱਕ ਨੈਰੇਟਿਵ ਬਣਾ ਦਿੱਤਾ ਗਿਆ ਕਿ ਵਕਫ ਜਿਹੜਾ ਆ ਉਹਦੇ ਵਿੱਚ ਬਹੁਤ ਵੱਡਾ ਘੁਟਾਲਾ ਆ। ਵਕਫ ਘੁਟਾਲਾ ਹੈਗਾ, ਜੇ ਘੁਟਾਲਾ ਹੈਗਾ ਵੀ ਹੈ ਤਾਂ ਤੁਹਾਡੇ ਕੋਲ ਵਿਜੀਲੈਂਸ ਆ, ਇੰਨੀਆਂ ਏਜੰਸੀਜ਼ ਹੈਗੀਆਂ, ਉਹ ਲਾ ਆਪਣਾ ਕੰਮ ਕਰੇ ਨਾ, ਲੀਗਲ ਆਪਣਾ ਕੰਮ ਹੋਣਾ ਚਾਹੀਦਾ। ਅਗਰ ਮੈਂ ਗਲਤ ਆ ਤੇ ਮੇਰੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਅਗਰ ਕੋਈ ਗਲਤ ਆ, ਜੇ ਕੋਈ ਚੋਰੀ ਕਰੇ ਤਾਂ ਪਰਚਾ ਦਰਜ ਹੋਣਾ ਚਾਹੀਦਾ। ਉਹ ਤਾਂ ਆਲਰੇਡੀ ਲਾਅ ਹੈਗੀ ਸਾਡੇ ਕੋਲ, ਉਹ ਤਾਂ ਤੁਸੀਂ ਕਰਦੇ ਨਹੀਂ।
ਹਾਲ ਹੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵਕਫ ਅਮੈਂਡਮੈਂਟ ਬਿੱਲ ਜਿਹੜਾ ਹੈਗਾ ਹੈ ਉਹ ਪਾਸ ਹੋਇਆ। ਇਸ ਬਿੱਲ ਦੇ ਵਿੱਚ ਕਈ ਚੇਂਜਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਮੁਸਲਿਮ ਸਮਾਜ ਤਾਂ ਇਸ ਵਕਤ ਰੋਸ ਦੇ ਵਿੱਚ ਹੈਗਾ ਹੀ ਹੈਗਾ, ਪਰ ਲਗਾਤਾਰ ਕਈ ਰਾਜਨੀਤਿਕ ਪਾਰਟੀਆਂ ਵੀ ਜਿਹੜੀਆਂ ਨੇ ਉਹ ਇਸ ਦੇ ਵਿੱਚ ਰੋਸ ਜਤਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਅਮੈਂਡਮੈਂਟ ਦੇ ਵਿੱਚ ਕੀ ਕੁਝ ਬਦਲਾਅ ਕੀਤਾ ਗਿਆ ਵਕਫ ਅਮੈਂਡਮੈਂਟ ਦੇ ਵਿੱਚ, ਉਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਐਡਵੋਕੇਟ ਨਈਮ ਖਾਨ ਹੋਰੀ ਨੇ, ਮੁਸਲਿਮ ਸਮਾਜ ਤੋਂ ਬਿਲੋਂਗ ਕਰਦੇ ਨੇ ਤੇ ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜੇਕਰ ਇਸ ਦੇ ਵਿੱਚ ਚੇਂਜਸ ਆਈਆਂ ਨੇ ਕਿ ਉਸ ਦਾ ਨੁਕਸਾਨ ਮੁਸਲਿਮ ਸਮਾਜ ਨੂੰ ਹੋ ਰਿਹਾ ਹੈ ਜਾਂ ਫਿਰ ਉਸ ਦਾ ਫਾਇਦਾ ਜਿਹੜਾ ਹੈ, ਜਿਵੇਂ ਕੇਂਦਰੀ ਮੰਤਰੀ ਨੇ ਕਿਹਾ, ਅਮਿਤ ਸ਼ਾਹ ਨੇ ਕਿਹਾ ਕਿ ਇਸ ਦਾ ਫਾਇਦਾ ਜਿਹੜਾ ਹੈ ਗਰੀਬ ਤਬਕੇ ਦਾ ਮੁਸਲਮਾਨ ਨੂੰ ਜਿਹੜਾ ਹੈ ਉਹ ਹੋਵੇਗਾ, ਉਹ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਨਈਮ ਖਾਨ ਹੋਰੀ ਸਾਡੇ ਨਾਲ ਨੇ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਕਿਹਾ ਜਾ ਰਿਹਾ ਹੈ ਕਿ ਬਈ ਗਰੀਬ ਤਬਕੇ ਦੇ ਲਈ ਸੋਚਿਆ ਗਿਆ ਕਈ ਚੀਜ਼ਾਂ ਐਂਡ ਜੋ ਕੁਝ ਵੀ ਅਮੈਂਡਮੈਂਟ ਹੋਈਆਂ ਇਸ ਵਕਫ ਜਿਹੜਾ ਹੈਗਾ ਹੈ ਉਹ ਬੋਰਡ ਦੇ ਵਿੱਚ ਕਈ ਸੁਧਾਰ ਹੋਏ, ਉਸ ਚੀਜ਼ ਨੂੰ ਆਲ ਓਵਰ ਤੁਸੀਂ ਕਿਵੇਂ ਦੇਖਦੇ ਹੋ? ਅਮਿਤ ਸ਼ਾਹ ਤਾਂ ਕਹਿੰਦੇ ਪਏ ਨੇ ਕਿ ਬਈ ਫਾਇਦੇ ਲਈ ਹੋਇਆ ਹੈ ਮੁਸਲਮਾਨਾਂ ਦੇ ਲਈ, ਤੁਸੀਂ ਕਹਿ ਰਹੇ ਹੋ ਕਿ ਬਈ ਇਸ ਦੇ ਵਿੱਚ ਨੁਕਸਾਨ ਬੜਾ ਹੈ।
ਅਮਿਤ ਸ਼ਾਹ ਜੀ ਨੇ ਹਾਊਸ ਦੇ ਵਿੱਚ ਖੜੇ ਹੋ ਕੇ ਜਿਹੜਾ ਨਾ ਝੂਠ ਫੈਲਾਇਆ। ਇੱਕ ਪੂਰੀ ਬੀਜੇਪੀ ਪਾਰਟੀ ਪਿਛਲੇ ਲੰਮੇ ਸਮੇਂ ਤੋਂ ਇੱਕ ਝੂਠ ਫੈਲਾ ਰਹੀ ਹੈ, ਝੂਠ ਪਰੋਸ ਰਹੀ ਹੈ ਭਾਰਤ ਦੇ ਲੋਕਾਂ ਨੂੰ ਕਿ ਵਕਫ ਅਮੈਂਡਮੈਂਟ ਜਿਹੜੀਆਂ ਲੈ ਕੇ ਆ ਰਹੇ ਅਸੀਂ, ਉਹਦੇ ਨਾਲ ਵਕਫ ਦੀ ਪ੍ਰਾਪਰਟੀਆਂ ਦੀ ਜਿਹੜੀ ਹੈ ਉਹਦੀ ਆਮਦਨ ਵਧੇਗੀ, ਉਹਦਾ ਵੈਲਫੇਅਰ ਹੋਏਗਾ। ਇਹਨਾਂ ਦੀ ਮਨਸ਼ਾ ਕੁਝ ਹੋਰ ਹੈ। ਇਹਨਾਂ ਦੀ ਮਨਸ਼ਾ ਹੈ ਕਿ ਜਦੋਂ ਦਾ ਇਹਨਾਂ ਨੇ ਦੇਖਿਆ ਕਿ ਵਕਫ ਕੋਲੇ 9.5 ਲੱਖ ਏਕੜ ਦੇ ਕਰੀਬ ਤਕਰੀਬਨ ਪ੍ਰਾਪਰਟੀਆਂ ਹੈਗੀਆਂ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਨੀਅਤ ਖਰਾਬ ਹੋ ਗਈ ਆ। 2027 ਦੇ ਵਿੱਚ ਜਿਹੜੀ ਹੈ ਇਲੈਕਸ਼ਨ ਵੀ ਆ ਰਹੀ ਯੂਪੀ ਦੇ ਵਿੱਚ, ਇਹਨਾਂ ਨੇ ਵਕਫ ਦਾ ਸਹਾਰਾ ਲੈ ਕੇ ਲੋਕਾਂ ਨੂੰ ਪੋਲਰਾਈਜ਼ ਕਰਨ ਦਾ ਇੱਕ ਜਿਹੜਾ ਏਜੰਡਾ ਚਲਾਇਆ ਕਿ ਲੋਕਾਂ ਨੂੰ ਪੋਲਰਾਈਜ਼ ਕਰਕੇ ਹੁਣ ਇਹਨਾਂ ਨੇ ਯੂਪੀ ਦੀ ਜਿਹੜੀ ਸਰਕਾਰ ਹੈ ਉਹ ਬਣਾਉਣੀ ਆ, ਕਿਉਂਕਿ ਇਹਨਾਂ ਕੋਲ ਮੁੱਦੇ ਤਾਂ ਹੈ ਨਹੀਂ। ਪੋਲਰਾਈਜੇਸ਼ਨ, ਡਿਵਾਈਡ ਐਂਡ ਰੂਲ, ਕਿਉਂਕਿ ਇਹ ਤਾਂ ਬੀਜੇਪੀ ਦੇ ਜਿਹੜੇ ਜਿਹਨੂੰ ਇਹ ਫੋਲੋ ਕਰਦੇ ਨਾ ਬੀਜੇਪੀ ਦੇ ਲੋਕ, ਉਹ ਮਰਸੀ ਪਟੀਸ਼ਨਸ ਜਿਹੜੀਆਂ ਆਪਣੀਆਂ ਗੋਰਿਆਂ ਨੂੰ ਦਿੰਦੇ ਸੀ ਤੇ ਗੋਰਿਆਂ ਦੀ ਵੀ ਪਾਲਿਸੀ ਇਹੀ ਸੀਗੀ, ਡਿਵਾਈਡ ਐਂਡ ਰੂਲ the politics. ਤੇ ਉਹੀ ਜਿਹੜਾ ਫਾਰਮੂਲਾ ਇਹ ਅਪਣਾ ਰਹੇ ਆ, ਡਿਵਾਈਡ ਐਂਡ ਰੂਲ ਦੀ ਜਿਹੜੀ ਪੋਲਿਟਿਕਸ ਹੈ, ਉਹਨੂੰ ਕਰਨ ਵਾਸਤੇ ਇਹਨਾਂ ਨੇ ਵਕਫ ਦਾ ਜਿਹੜਾ ਸ਼ਗੂਫਾ ਹੈ ਇਹ ਛੱਡ ਦਿੱਤਾ। ਇਹਦੇ ਵਿੱਚ ਜਿਹੜੀ ਅਮੈਂਡਮੈਂਟਸ ਲੈ ਕੇ ਆਏ ਆ, ਇਹਦੇ ਨਾਲ ਵਕਫ ਨੂੰ ਖਤਮ ਕਰਨ ਵਾਸਤੇ, ਵਕਫ ਦੀ ਪ੍ਰਾਪਰਟੀਆਂ ਨੂੰ ਹੜਪਣ ਵਾਸਤੇ ਲੈ ਕੇ ਆਏ ਆ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਪ੍ਰਾਪਰਟੀਆਂ ਹੜਪਣ ਦੇ ਲਈ ਆਇਆ ਹੈ, ਪਰ ਜੋ ਬਿਆਨ ਨਿਕਲ ਕੇ ਸਾਹਮਣੇ ਆ ਰਹੇ ਨੇ ਬੀਜੇਪੀ ਲੀਡਰਸ ਦੇ ਕਿ ਬਈ ਇਸ ਦੇ ਵਿੱਚ ਤਾਂ ਮੁਸਲਮਾਨਾਂ ਦਾ ਫਾਇਦਾ ਹੈ, ਫਿਰ ਉਹ ਕੀ ਚੀਜ਼ ਹੈ?
ਮੈਨੂੰ ਸਮਝ ਨਹੀਂ ਆਉਂਦੀ, ਉਹ ਗਿਣਾ ਦੇਣ ਫਾਇਦਾ ਹੈ ਕਿੱਦਾਂ। ਕਿਸੇ ਵੀ ਪੜ੍ਹੇ ਲਿਖੇ ਵਿਅਕਤੀ ਨੂੰ, ਕਿਸੇ ਵੀ ਲਾਅ ਦੇ ਸਕਾਲਰ ਨੂੰ, ਕਿਸੇ ਲਾਅ ਮੈਨ ਨੂੰ ਪੁੱਛੋ ਤੁਸੀਂ ਕਿ ਇਸ ਵਕਫ ਦੇ ਵਿੱਚ ਕੀ ਨੇ। ਆਰਟੀਕਲ 14 ਜਿਹੜਾ ਕਲੀਅਰਲੀ ਸੈਡ that ਕਿ all the citizen of India equal protection of law ਜਿਹੜੀ ਹੈ ਪ੍ਰੋਵਾਈਡ ਕਰਦਾ ਹੈ, ਇਕੁਐਲਿਟੀ ਬਿਫੋਰ ਲਾ ਦੀ ਗੱਲ ਕਰਦਾ ਹੈ। ਜਦ ਕਿ ਇਹਨਾਂ ਨੇ ਜਿਹੜਾ ਆਰਟੀਕਲ 26 ਹੈ, ਉਹ ਜਿਹੜਾ ਗੱਲ ਕਰਦਾ ਕਿ ਰਿਲੀਜੀਅਸ ਪ੍ਰਾਪਰਟੀ ਹੈ ਜਿੰਨੀ ਵੀ ਮਾਈਨੋਰਿਟੀਜ਼ ਦੀ ਹੈਗੀਆਂ, ਉਹ ਖੁਦ ਉਹਨੂੰ ਮੈਨੇਜ ਕਰ ਸਕਦੇ ਆ, ਉਹਦੇ ਰਿਲੀਜੀਅਸ ਅਫੇਅਰ ਜਿਹੜੇ ਆ ਉਹ ਉਹਨੂੰ ਮੈਨੇਜ ਕਰਨਗੇ, ਉਹ ਕੋਈ ਕੰਸਟਰਕਸ਼ਨ ਕਰ ਸਕਦੇ ਆ, ਉਹਦੀ ਮੈਨੇਜਮੈਂਟ ਉਹਨਾਂ ਕੋਲ ਹੋਏਗੀ। ਆਰਟੀਕਲ 26 ਫੰਡਾਮੈਂਟਲ ਰਾਈਟ ਆ, ਆਰਟੀਕਲ 14 ਫੰਡਾਮੈਂਟਲ ਰਾਈਟ ਆ, ਆਰਟੀਕਲ 15 ਫੰਡਾਮੈਂਟਲ ਰਾਈਟ ਆ, ਆਰਟੀਕਲ 25 ਐਂਡ 28, 29, ਇਹ ਸਾਰੇ ਦੀ ਵਾਇਓਲੇਸ਼ਨ ਜਿਹੜੀ ਹੈ ਇਹ ਜਿਹੜੀ ਅਮੈਂਡਮੈਂਟਸ ਜਿਹੜੀਆਂ ਕਰ ਰਹੀਆਂ। ਮੈਂ ਇਹ ਸਮਝਦਾ ਕਿ ਜਿਹੜੀ ਬੀਜੇਪੀ ਨੇ ਪੋਲਰਾਈਜੇਸ਼ਨ ਵਾਸਤੇ ਜਿਹੜੀ ਸ਼ੋਧ ਕੀਤੀ ਹੈ, ਇਹ ਸ਼ੋਧ ਜਿਹੜੀ ਹੈ ਇਹਦੇ ਨਾਲ ਵਕਫ ਤਾਂ ਖਤਮ ਹੋਏਗਾ ਹੀ ਹੋਏਗਾ, ਇੱਕ ਭਾਰਤ ਦੀ ਜਿਹੜੀ ਭਾਈਚਾਰਕ ਸਾਂਝ ਹੈ, ਜਿਹੜੀ ਸਾਡੀ ਸਾਂਝ ਹੈ ਨਾ, ਉਹ ਸਾਂਝ ਇਹਨਾਂ ਨੇ ਬਿਲਕੁਲ ਖਤਮ ਕਰ ਦੇਣੀ ਆ, ਕਿਉਂਕਿ ਇੱਕ ਵੱਡੇ ਤਬਕੇ ਨੂੰ ਇਹ ਖੁਸ਼ ਕਰਨਾ ਚਾਹੁੰਦੇ ਆ ਕਿ ਦੇਖੋ ਜੀ, ਅਸੀਂ ਮੁਸਲਮਾਨਾਂ ਨੂੰ ਦੁੱਖ ਪਹੁੰਚਾ ਰਹੇ ਹਾਂ, ਮੁਸਲਮਾਨਾਂ ਦੇ ਪ੍ਰਤੀ ਸਾਡੇ ਦਿਲ 'ਚ ਇੰਨੀ ਨਫ਼ਰਤ ਹੈ, ਅਸੀਂ ਉਹਨਾਂ ਨੂੰ ਦੁੱਖ ਪਹੁੰਚਾ ਰਹੇ ਹਾਂ। ਇੱਕ ਵੱਡਾ ਤਬਕਾ ਖੁਸ਼ ਹੋ ਜੇ ਤਾਂ ਕਿ ਉਹਨਾਂ ਨੂੰ ਵੋਟ ਜਿਹੜਾ ਹੈ ਉਹ ਕਾਸਟ ਕਰੇ ਯੂਪੀ ਇਲੈਕਸ਼ਨ ਦੇ ਵਿੱਚ।
ਆਮ ਮੁਸਲਮਾਨ ਕਿਉਂ ਨਹੀਂ ਇਸ ਪਰ ਫਿਰ ਬੋਲ ਰਿਹਾ ਹੈਗਾ ਹੈ? ਪਾਕਿਸਤਾਨ ਯੂਪੀ ਦੇ ਵਿੱਚ ਆਮ ਮੁਸਲਮਾਨ ਬਹੁਤ ਨੇ, ਉਹ ਕਿਉਂ ਨਹੀਂ ਬੋਲ ਰਹੇ ਇਸ ਬਿੱਲ ਦੇ ਵਿਰੋਧ ਦੇ ਵਿੱਚ? ਪੰਜਾਬ ਦੇ ਵਿੱਚ ਬਹੁਤ ਮੁਸਲਮਾਨ ਨੇ, ਉਹ ਕਿਉਂ ਨਹੀਂ ਬੋਲ ਰਹੇ?
ਗੁਪਤਾ ਜੀ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਸ ਬਿੱਲ ਦਾ ਵਿਰੋਧ ਹੋ ਰਿਹਾ ਹੈ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਓਪੋਜੀਸ਼ਨ ਨੇ ਜਿਸ ਤਰੀਕੇ ਦੇ ਨਾਲ 232 ਵੋਟਸ ਜਿਹੜੀਆਂ ਨਾ, 232 ਵੋਟਸ ਜਿਹੜੀਆਂ ਉਹ ਅਗੇਂਸਟ ਪਈਆਂ ਆ ਵਕਫ ਸੰਸ਼ੋਧਨ ਬਿੱਲ ਦੇ। ਉਹ 232 ਵੋਟਾਂ ਦਾ ਮਤਲਬ ਹੈਗਾ ਕਿ ਅੱਧਾ ਹਿੰਦੁਸਤਾਨ ਜਿਹੜਾ ਇਸ ਬਿੱਲ ਦੇ ਖਿਲਾਫ ਹੈ। ਤੇ ਉਹ ਜਿਹੜਾ ਖਿਲਾਫਤ ਜਿਹੜੀ ਹੈ ਉਸ ਬਿੱਲ ਦੀ, ਇਸੇ ਕਰਕੇ ਹੈ ਕਿਉਂਕਿ ਇਹ ਬਿੱਲ ਜਿਹੜਾ ਸੰਵਿਧਾਨ ਦੇ ਖਿਲਾਫ ਹੈ, ਆਰਟੀਕਲ ਦੀ ਜਿਹੜੀ ਮੂਲ ਧਾਰਨਾ ਹੈ ਉਹਦੇ ਅਗੇਂਸਟ ਹੈ ਬਿੱਲ। ਕੋਈ ਵੀ ਬਿੱਲ, ਕੋਈ ਵੀ ਕਾਨੂੰਨ ਇਹੋ ਜਿਹਾ ਨਹੀਂ ਬਣਾਇਆ ਜਾ ਸਕਦਾ ਜਿਹੜਾ ਸੰਵਿਧਾਨ ਦੇ ਖਿਲਾਫ ਹੋਵੇ। ਹੁਣ ਇਹ ਜਿਹੜਾ ਐਕਟ ਹੈ, ਮੈਂ ਜਿਹੜਾ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਬਿੱਲ ਲੈ ਕੇ ਆਏ ਆ, ਇਹ ਬਿੱਲ ਹਮੇਸ਼ਾ ਇਹ ਆਰਟੀਕਲ 14 ਦੀ ਵਾਇਲੇਸ਼ਨ ਕਰ ਰਿਹਾ, ਜਿਹੜਾ ਇਕੁਇਟੀ ਬਿਫੋਰ ਲਾ ਦੀ ਗੱਲ ਕਰਦਾ ਹੈ। ਆਰਟੀਕਲ 26 ਜਿਹੜਾ ਸਪੈਸੀਫਿਕਲੀ ਕਹਿੰਦਾ ਹੈ ਕਿ ਜਿਹੜਾ ਮਾਈਨੋਰਿਟੀਜ਼ ਜਿੰਨੇ ਵੀ ਇੰਡੀਆ ਦੇ ਵਿੱਚ, ਚਾਹੇ ਮੁਹੰਮਦਨ ਨਹੀਂ ਇਕੱਲੇ, ਮਾਈਨੋਰਿਟੀਜ਼ ਵਰਡ ਯੂਜ਼ ਹੋਇਆ ਉੱਥੇ, ਉਹਦੇ ਵਿੱਚ ਜੈਨ ਵੀ ਨੇ, ਬੁੱਧਿਸਟ ਵੀ ਨੇ, ਹੋਰ ਵੀ ਕੈਟਾਗਰੀਜ਼ ਨੇ ਜਿਹੜੇ ਕ੍ਰਿਸਚੀਅਨਸ ਨੇ, ਕਿ ਉਹ ਆਪਣੀ ਪ੍ਰਾਪਰਟੀ, ਆਪਣੇ ਇੰਸਟੀਟਿਊਸ਼ਨ ਆਪਣੇ ਤਰੀਕੇ ਦੇ ਨਾਲ ਚਲਾ ਸਕਦੇ ਆ, ਉਹਨੂੰ ਮੈਨੇਜ ਕਰ ਸਕਦੇ ਆ। ਫਿਰ ਇਹਨਾਂ ਨੇ ਵਕਫ ਦੇ ਵਿੱਚ ਜਿਹੜੀ ਇੰਟਰਫੀਰੈਂਸ ਕੀਤੀ ਹੈ, ਜਿਹੜੀ ਸ਼ੋਧ ਲੈ ਕੇ ਆਇਆ, ਜਿਹਦੇ ਵਿੱਚ ਨਾਨ ਮੁਸਲਿਮ ਦੀ ਪ੍ਰੋਵੀਜ਼ਨ ਇਹਨਾਂ ਨੇ ਮੈਂਬਰਾਂ ਦੀ ਰੱਖੀ ਹੈ, ਸੀਈਓ ਦੀ ਪ੍ਰੋਵੀਜ਼ਨ ਜਿਹੜੀ ਹੈ ਨਾਨ ਮੁਸਲਿਮ ਦੀ ਰੱਖੀ ਹੈ। ਅਤੇ ਇਹਨਾਂ ਨੇ ਜਿਹੜਾ ਵਕਫ ਦਾ ਜਿਹੜਾ ਮੇਨ, ਮੈਂ ਦੱਸਦਾ ਇਹਨਾਂ ਦੀ ਮਨਸ਼ਾ ਕਿੱਥੋਂ ਕਲੀਅਰ ਹੁੰਦੀ ਹੈ ਕਿ ਇਹਨਾਂ ਨੇ ਜਿਹੜਾ ਇਹਨਾਂ ਦੀ ਸੋਚ ਕਿੰਨੀ ਗੰਦੀ ਹੈ। ਇਹ ਵਕਫ ਨੂੰ ਖਤਮ ਕਰਨ ਵਾਸਤੇ, ਵਕਫ ਦੀ ਪ੍ਰਾਪਰਟੀਆਂ ਨੂੰ ਨਜਾਇਜ਼ ਕਬਜ਼ਿਆਂ ਦੇ ਵਿੱਚ ਦੇਣ ਵਾਸਤੇ ਇਹਨਾਂ ਨੇ ਜਿਹੜਾ ਇੱਕ ਵਕਫ ਐਕਟ ਦਾ 52 ਸੈਕਸ਼ਨ ਹੈ, 52A, ਉਹਦੇ ਵਿੱਚ 2 ਸਾਲ ਦੀ ਪਨਿਸ਼ਮੈਂਟ ਹੈ, ਰਿਗਰਸ ਪਨਿਸ਼ਮੈਂਟ, ਯਾਨੀ ਕਿ ਸਖਤ ਪਨਿਸ਼ਮੈਂਟ, ਤੇ ਨਾਨ ਬੇਲੇਬਲ ਆਫੈਂਸ ਹੈ।
ਜੇ ਕੋਈ ਵਿਅਕਤੀ, ਜੇ ਕੋਈ ਬੰਦਾ ਅਗਰ ਉਹ ਵਕਫ ਦੀ ਪ੍ਰਾਪਰਟੀ ਨੂੰ ਐਲੀਨੇਟ ਕਰਦਾ ਹੈ, ਟ੍ਰਾਂਸਫਰ ਕਰਦਾ ਹੈ ਜਾਂ ਇਨਕਰੋਚ ਕਰਦਾ ਹੈ without prior permission of the board, then he is liable to punish under the provision of 52A section of the Punjab Waqf Board ਜਾਂ ਪੰਜਾਬ ਵਕਫ ਐਕਟ ਜਾਂ ਤੇ 1995 ਦਾ ਜਿਹੜਾ ਐਕਟ ਹੈਗਾ। ਹੁਣ ਇਹਨਾਂ ਨੇ ਕੀ ਕੀਤਾ? ਉਹਦੀ ਅਮੈਂਡਮੈਂਟ ਸੋਧ ਕਰਕੇ, ਇਹ ਕਹਿੰਦੇ ਨਾ ਵਕਫ ਦੀ ਵੈਲਫੇਅਰ ਵਾਸਤੇ ਲੈ ਕੇ ਆਏ ਹਾਂ ਅਸੀਂ ਸੋਧ, ਵਕਫ ਦੀ ਇਸ ਕਰਕੇ ਸੋਧ ਕਰ ਰਹੇ ਹਾਂ ਵਕਫ ਦਾ ਵੈਲਫੇਅਰ ਹੋ ਜੇ। ਇਹ ਵੈਲਫੇਅਰ ਨਹੀਂ ਹੋਣ ਲੱਗਾ, ਇਹ ਵਕਫ ਨੂੰ ਖਤਮ ਕਰਨ ਵਾਸਤੇ ਲੈ ਕੇ ਆਇਆ। ਇਹਨਾਂ ਨੇ ਉਹਦੇ ਵਿੱਚ ਸੋਧ ਕਰਕੇ ਪਨਿਸ਼ਮੈਂਟ ਨੂੰ ਘਟਾਇਆ। ਰਿਗਰਸ ਦੀ ਜਗ੍ਹਾ ਉਹਨਾਂ ਨੇ ਸਿੰਪਲ ਇੰਪ੍ਰਿਜ਼ਨਮੈਂਟ ਕੀਤੀ, 2 ਸਾਲ ਦੀ ਜਗ੍ਹਾ 6 ਮਹੀਨੇ ਕੀਤੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੀਜੇਪੀ ਗਵਰਨਮੈਂਟ ਦੀਆਂ ਮਨਸ਼ਾ ਕਲੀਅਰ ਕਰਦੀਆਂ ਕਿ ਤੁਸੀਂ ਸਾਡਾ ਜਿਹੜਾ ਮੁਲਕ ਹੈ, ਜਿਹੜਾ ਭਾਈਚਾਰਕ ਸਾਂਝ ਹੈ ਸਾਡੀ, ਤੁਸੀਂ ਵਕਫ ਦੇ ਨਾਮ ਤੇ ਲੋਕਾਂ ਨੂੰ ਪੋਲਰਾਈਜ਼ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਦਿਮਾਗ ਦੇ ਵਿੱਚ ਹੇਟ ਪੈਦਾ ਕਰਨਾ ਚਾਹੁੰਦੇ ਹੋ ਇੱਕ ਵੱਡੀ ਮਾਈਨੋਰਿਟੀ ਕਮਿਊਨਿਟੀ ਦੇ ਅਗੇਂਸਟ, ਤਾਂ ਕਿ ਤੁਸੀਂ ਯੂਪੀ ਦੇ ਵਿੱਚ ਪੋਲਰਾਈਜੇਸ਼ਨ ਕਰ ਸਕੋ। ਤੇ ਯੂਪੀ ਦੇ ਵਿੱਚ ਆਲ ਓਵਰ ਇੰਡੀਆ ਦੇ ਮੁਕਾਬਲੇ 27% ਪ੍ਰਾਪਰਟੀ ਜਿਹੜੀ ਵਕਫ ਦੀ ਹੈ, ਇਕੱਲੇ ਯੂਪੀ ਦੇ ਵਿੱਚ ਹੈ। ਤੇ ਆਉਣ ਵਾਲੇ ਉੱਥੇ ਜਿਹੜੇ ਵੱਡੇ ਵੱਡੇ ਧਨਾਢ ਲੋਕ ਨੇ, ਜਿਹੜੇ ਵੱਡੇ ਵੱਡੇ ਪੋਲੀਟੀਸ਼ੀਅਨਸ ਨੇ ਜਾਂ ਕਹਿ ਲਓ ਕਿ ਆਈਪੀਐਸ, ਆਈਏਐਸ ਅਫਸਰ ਨੇ ਜਿਹੜੇ ਯੂਪੀ ਗਵਰਨਮੈਂਟ ਦੇ ਵਿੱਚ, ਉਹ ਪ੍ਰਾਪਰਟੀਆਂ ਜਿਹੜੀਆਂ ਉਹਨਾਂ ਨੇ ਕਬਜ਼ਾ ਕੀਤੀਆਂ ਹੋਈਆਂ ਨੇ। ਉਹਨਾਂ ਨੂੰ ਖੁਸ਼ ਕਰਨ ਲਈ, ਆਮ ਲੋਕਾਂ ਨੂੰ ਕਬਜ਼ਾ ਕਰਾਉਣ ਵਾਸਤੇ ਵਕਫ ਦੀ ਪ੍ਰਾਪਰਟੀਆਂ ਦੇ ਉੱਪਰ ਇਹ ਜਿਹੜਾ ਬਿੱਲ ਜਿਹੜਾ ਹੈ ਸੋਧ ਕਰ ਰਹੇ ਨੇ। ਤੇ ਦੂਸਰੀ ਗੱਲ ਇਹ ਹੈ ਕਿ ਵਕਫ ਮੁਸਲਮਾਨਾਂ ਦੀ ਜਿਹੜੀ ਹੈ ਉਹ ਹੋਂਦ ਹੈ। ਵਕਫ ਹੈ ਕੀ ਆ? ਵਕਫ ਦਾ ਮੈਂ ਤੁਹਾਨੂੰ ਦੱਸ ਦਵਾਂ ਕਿ ਵਕਫ ਦੀ ਪ੍ਰਾਪਰਟੀਆਂ ਕੋਈ ਸਰਕਾਰੀ ਪ੍ਰਾਪਰਟੀਆਂ ਨਹੀਂ ਹੁੰਦੀਆਂ, ਇਹ ਇੱਕ ਪ੍ਰਾਈਵੇਟ ਇੰਡੀਵਿਜੂਅਲ ਮੁਸਲਮਾਨ ਵੱਲੋਂ ਡੋਨੇਟ ਕੀਤੀ ਪ੍ਰਾਪਰਟੀ ਹੁੰਦੀ ਆ। ਉਹ ਕੋਈ ਮੈਂ ਜਿੱਦਾਂ ਮੰਨ ਲਓ ਲਾਈਕ ਕੋਈ ਬੰਦਾ ਮੁਹੰਮਦਨ ਹੈ, ਉਹ ਕਹਿੰਦਾ ਵੀ ਸਾਡੇ ਪਿੰਡ ਦੇ ਵਿੱਚ ਕਬਰਸਤਾਨ ਹੈ ਨਹੀਂ, ਮੇਰੇ ਕੋਲ 4 ਕਿੱਲੇ ਜ਼ਮੀਨ ਆ, ਮੈਂ ਕਹਿੰਦਾ ਅੱਧਾ ਕਿੱਲਾ ਜ਼ਮੀਨ ਮੈਂ ਜਿਹੜਾ ਅੱਲਾ ਦੇ ਨਾਮ ਤੇ ਡੋਨੇਟ ਕਰ ਦਿੱਤਾ। ਉਹਨੂੰ ਵਕਫ ਦੇ ਅੰਦਰ ਐਂਟਰੀ ਕਰਾ ਦਿੰਦਾ ਆ, ਉਹਦਾ ਆਪਣਾ ਮਾਲਿਕਾਨਾ ਹੱਕ ਜਿਹੜਾ।
ਇਹ ਸਾਰਾ ਕੁਝ ਮੈਨੂੰ ਪਤਾ ਹੈ, ਇਹ ਸਭ ਕੁਝ ਲੋਕਾਂ ਨੂੰ ਹੀ ਪਤਾ ਹੈ, ਪਰ ਜੋ ਜ਼ਮੀਨਾਂ ਡੋਨੇਟ ਹੁੰਦੀਆਂ ਨੇ, ਜੋ ਕੁਝ ਦਿੱਤਾ ਜਾਂਦਾ ਹੈ, ਉਸ ਦੇ ਉੱਪਰ ਜਦੋਂ ਵਕਫ ਬੋਰਡ ਦੇ ਵੱਲੋਂ ਜਾਂ ਫਿਰ ਜੋ ਉਸ ਦੇ ਚੇਅਰਪਰਸਨ ਨੇ ਜਾਂ ਫਿਰ ਜੋ ਉਸ ਦੇ ਵਿੱਚ ਹੈਗੇ ਨੇ ਪ੍ਰੋਪਰ, ਉਹ ਅਨਲੀਗਲ ਤਰੀਕੇ ਦੇ ਨਾਲ ਉਸ ਦੇ ਉੱਪਰ ਜਦੋਂ ਪ੍ਰਾਪਰਟੀਆਂ ਬਣਾ ਲੈਂਦੇ ਨੇ, ਪ੍ਰੋਪਰ ਤਰੀਕੇ ਦੇ ਨਾਲ ਕੰਸਟਰਕਸ਼ਨ ਕਰ ਲੈਂਦੇ ਨੇ, ਉਸ ਨੂੰ ਜਿਹੜਾ ਹੈਗਾ ਉਸ ਤੋਂ ਜਿਹੜੀ ਅਰਨਿੰਗ ਹੁੰਦੀ ਹੈ, ਸਾਰਾ ਕੁਝ ਬਣਾ ਕੇ ਉਹ ਆਪਣੇ ਅੰਦਰ ਜਦੋਂ ਪਾਉਂਦੇ ਨੇ, ਉਹ ਚੀਜ਼ ਠੀਕ ਹੈ ਫਿਰ?
ਮੈਂ ਉਹੀ ਤੇ ਕਹਿਣਾ, ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਇਹ ਅਗਰ ਇਹਦੇ 'ਚ ਅਗਰ ਸੈਂਟਰ ਗਵਰਨਮੈਂਟ ਦੀ ਮਨਸ਼ਾ ਹੁੰਦੀ ਕਿ ਹਾਂ ਵਕਫ ਦੇ ਵਿੱਚ ਸੁਧਾਰ ਕਰਨਾ ਹੈ, ਚਲੋ ABCD, ਇਹ ਨਹੀਂ ਹੈਗਾ ਕਿ ਕਿਸੇ ਮੁਸਲਮਾਨ ਨੇ ਅਗਰ ਪ੍ਰਾਪਰਟੀ ਨਜਾਇਜ਼ ਕਬਜ਼ਾ ਕਰ ਲਈ ਤੇ ਉਹਦੇ ਤੇ 52A section ਨਹੀਂ ਲੱਗਣਾ। ਉਹਦੇ ਤੇ ਵੀ ਲੱਗਣਾ ਹੈ, ਨਾਨ ਮੁਸਲਿਮ ਤੇ ਵੀ ਲੱਗਣਾ ਹੈ। ਐਨੀ ਪਰਸਨ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕ੍ਰਿਸਚਨ ਹੈ, ਪਾਰਸੀ ਹੈ, ਜੋ ਮਰਜ਼ੀ ਹੈ, ਜਿੱਥੋਂ ਮਰਜ਼ੀ ਬਿਲੋਂਗ ਕਰਦਾ, ਅਗਰ ਉਹ ਵਕਫ ਦੀ ਪ੍ਰਾਪਰਟੀ ਨੂੰ ਖੁਰਦ-ਬੁਰਦ ਕਰਦਾ, ਐਲੀਨੇਟ ਕਰਦਾ, ਟ੍ਰਾਂਸਫਰ ਕਰਦਾ, ਇਨਕਰੋਚਮੈਂਟ ਕਰਦਾ, ਉਹਦੇ ਤੇ 52A section ਲੱਗਣਾ। ਸਗੋਂ ਸਜ਼ਾ ਵਧਾਉਣੀ ਚਾਹੀਦੀ ਸੀ।
ਨਾਨ ਬੇਲੇਬਲ ਅਫੈਂਸ ਰਹਿਣਾ ਚਾਹੀਦਾ ਸੀ, ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ ਸੀ। ਉਹਦੀ ਬਜਾਏ ਇਹਨਾਂ ਨੇ ਕੀ ਕੀਤਾ, ਉਸ ਨੂੰ ਕਮਜ਼ੋਰ ਕਰ ਦਿੱਤਾ ਤਾਂ ਕਿ ਜਿਹੜੇ ਕਬਜ਼ਾਧਾਰੀ ਨੇ, ਧਨਾਢ ਲੋਕ ਨੇ, ਉਹ ਵਕਫ ਦੀਆਂ ਕਬਰਸਤਾਨਾਂ ਤੇ ਵਕਫ ਦੀ ਪ੍ਰਾਪਰਟੀਆਂ ਦੇ ਉੱਪਰ ਕਬਜ਼ਾ ਕਰ ਸਕਣ ਈਜ਼ੀਲੀ। ਇਸ ਕਰਕੇ ਹੀ ਸਾਡਾ ਵਿਰੋਧ ਹੈ ਸੈਂਟਰ ਗਵਰਨਮੈਂਟ ਨੂੰ ਕਿ ਸਾਡੀਆਂ ਮਸਜਿਦਾਂ, ਸਾਡੀਆਂ ਖਾਨਕਾਵਾਂ, ਸਾਡੇ ਕਬਰਿਸਤਾਨ, ਸਾਡੀਆਂ ਜਿੰਨੀਆਂ ਇਬਾਦਤਗਾਹਾਂ ਹੈਗੀਆਂ, ਉਹ ਸਾਰੀਆਂ ਕਿ ਸਾਰੀਆਂ ਵਕਫ ਹੈ। ਉਹ ਸਾਰੀਆਂ ਵਕਫ ਕੀਤੀਆਂ ਹੋਈਆਂ ਸਾਡੇ ਪੁਰਖਿਆਂ ਵੱਲੋਂ, ਪੂਰਵਜਾਂ ਵੱਲੋਂ। ਉਹਦੀ ਐਂਟਰੀ ਜਿਹੜੀ ਹੈ ਵਕਫ ਦੇ ਵਿੱਚ ਅਸੀਂ ਆਪਣੀ ਮਾਲਕੀ ਕਰਨੀ ਕਰਾਉਂਦੇ ਆ। ਕੋਈ ਕਿਸੇ ਦੀ ਪ੍ਰਾਈਵੇਟ ਜਾਂ ਕਿਸੇ ਨੇ ਹੋਰ ਡੋਨੇਟ ਨਹੀਂ ਕੀਤੀ ਹੁੰਦੀ ਪ੍ਰਾਪਰਟੀ, ਉਹ ਅਸੀਂ ਆਪ ਹੀ ਕੀਤੀ ਹੈ ਪ੍ਰਾਪਰਟੀ। ਸਾਡੀ ਆਪ ਦੀ ਪ੍ਰਾਪਰਟੀ ਅਸੀਂ ਅੱਲਾ ਦੇ ਨਾਮ ਤੇ ਡੋਨੇਟ ਕੀਤੀ ਹੈ।
ਵਕਫ ਬੋਰਡ ਕਿਸੇ ਵੀ ਜਗ੍ਹਾ ਦੇ ਉੱਪਰ, ਕਈ ਲੋਕ ਤਾਂ ਬੜੇ ਸਵਾਲ ਚੱਕਦੇ ਨੇ ਵਕਫ ਬੋਰਡ ਦੇ ਉੱਪਰ, ਕਹਿੰਦੇ ਪਏ ਨੇ ਕਿ ਕੋਈ ਵੀ ਖਾਲੀ ਥਾਂ ਪਈ ਹੁੰਦੀ ਹੈ, ਉਸ ਨੂੰ ਵਕਫ ਬੋਰਡ ਦੇ ਅੰਡਰ ਜਿਹੜਾ ਹੈ ਉਹ ਰੱਖ ਕਰ ਲਿਆ ਜਾਂਦਾ ਹੈ। ਇਹ ਚੀਜ਼ ਫਿਰ ਕੀ ਹੈ?
ਇਹੀ ਦਿੱਕਤ ਹੈ, ਇਹੀ ਬੀਜੇਪੀ ਵੱਲੋਂ ਪਰੋਸਿਆ ਗਿਆ ਝੂਠ ਹੈ। ਜਿਹੜਾ ਬੀਜੇਪੀ ਨੇ ਝੂਠ ਪਰੋਸਿਆ ਆ, ਇਹ ਨੈਰੇਟਿਵ ਕ੍ਰੀਏਟ ਕੀਤਾ ਹੈ, ਇਹੀ ਝੂਠ ਹੈ। ਜਦੋਂ ਵੀ ਪੰਜਾਬ Waqf ਬੋਰਡ ਦੀ ਕੋਈ ਲੈਂਡ ਹੈ, ਕੋਈ ਪ੍ਰਾਪਰਟੀ ਹੈ, ਅਗਰ ਕਿਸੇ ਨੇ ਦੱਬੀ ਹੈ, ਉਹਦੇ ਖਿਲਾਫ, ਚਾਹੇ ਮੁਹੰਮਦਨ, ਮੈਂ ਜਿੱਦਾਂ ਕਿਹਾ, ਕਿਸੇ ਦੇ ਖਿਲਾਫ ਵੀ, ਉਹਦੇ ਖਿਲਾਫ 52A section ਦੀ ਜਿਹੜੀ FIR ਦਰਜ ਇਮੀਡੀਏਟ ਹੋਣੀ ਚਾਹੀਦੀ ਹੈ, ਜਿਹੜੀ ਪੁਲਿਸ ਨਹੀਂ ਕਰਦੀ। ਸਾਡੇ ਪਸੀਨੇ ਨਿਕਲ ਜਾਂਦੇ ਅਗਰ FIR ਦਰਜ ਕਰਾਉਣੀ ਹੋਵੇ ਤਾਂ। ਉਹ ਨਹੀਂ ਕਰਦੇ ਕਿਉਂ? ਕਿਉਂਕਿ ਉੱਪਰੋਂ ਇੱਕ ਫੋਨ ਆ ਜਾਂਦਾ ਆਕਾ ਦਾ। ਜਿਸ ਤਰੀਕੇ ਨਾਲ ਅਮੈਂਡਮੈਂਟ ਲੈ ਕੇ ਆਏ ਆ, ਜੁਡੀਸ਼ਰੀ ਦੀ ਪਾਵਰਾਂ ਖੋਹ ਕੇ ਇਹ ਬਿਊਰੋਕਰੇਟਸ ਨੂੰ ਦੇ ਰਹੇ ਆ ਕਿ ਵਕਫ ਦਾ ਕੇਸ ਜਿਹੜਾ ਟ੍ਰਿਬਿਊਨਲ 'ਚ ਨਾ ਚੱਲ ਕੇ ਡੀਸੀ ਕੋਲੇ ਚੱਲੇਗਾ। ਮੈਨੂੰ ਦੱਸੋ ਤੁਸੀਂ ਕਿ ਡੀਸੀ ਜਿਹੜਾ ਹੈ, ਕਿਆ ਉਹਦੀ ਲੱਤਾਂ ਭਾਰ ਚੱਲਣਗੀਆਂ? ਤੇ ਉੱਪਰੋਂ ਇੱਕ ਫੋਨ ਆ ਗਿਆ ਕਿ ਵਕਫ ਦੇ ਹੱਕ ਦੇ ਵਿੱਚ ਫੈਸਲਾ ਦੇਣਾ ਆ ਜਾਂ ਇੰਡੀਵਿਜੂਅਲ ਦੇ ਹੱਕ ਦੇ ਵਿੱਚ ਫੈਸਲਾ ਦੇਣਾ ਹੈ, ਉਹ ਇੰਡੀਵਿਜੂਅਲ ਦੇ ਹੱਕ ਦੇ ਵਿੱਚ ਫੈਸਲਾ ਦੇਗਾ। ਕੱਲ ਨੂੰ ਕੋਈ ਆ ਕੇ ਕਹਿ ਦੇਗਾ, ਯਾਰ ਇਹ ਪ੍ਰਾਪਰਟੀ ਜਿਹੜੀ ਹੈ ਵਕਫ ਦੀ ਨਹੀਂ ਹੈਗੀ, ਚੈਲੰਜ ਕਰ ਦੇਗਾ ਮਸਜਿਦ ਦੇ ਉੱਪਰ। ਡੀਸੀ ਕੋਲ ਇੱਕ ਉੱਪਰ ਫੋਨ ਆਏਗਾ, ਡੀਸੀ ਨੂੰ ਕਹੀਏ ਤੇ ਸਟੇ ਲਾ ਦਿਓ। ਮੰਨ ਲਓ ਰਨਿੰਗ ਦੇ ਵਿੱਚ ਮਸਜਿਦ ਹੈ, ਲੋਕਾਂ ਦੀ ਇਬਾਦਤਗਾਹ ਹੈ, ਹੁਣ ਜਦ ਤੱਕ ਉਹ ਸਟੇ ਨਹੀਂ ਹਟਣਾ, ਲੋਕ ਨਮਾਜ਼ ਨਹੀਂ ਅਦਾ ਕਰ ਸਕਦੇ ਉਹਦੇ ਉੱਪਰ। ਮੇਰੀ ਗੱਲ ਫੋਲੋ ਕਰ ਰਹੇ? ਇਸ ਕਰਕੇ ਜਿਹੜੀ ਇਹਨਾਂ ਨੇ ਸ਼ੋਧ ਕੀਤੀ ਹੈ, ਟੋਟਲੀ ਪ੍ਰਾਪਰਟੀ ਨੂੰ ਹੜਪਣ ਵਾਸਤੇ ਕੀਤੀ ਹੈ। ਲੋਕਾਂ ਦਾ ਪੋਲਰਾਈਜੇਸ਼ਨ ਹੋਵੇ, ਲੋਕ ਪੋਲਰਾਈਜ਼ ਹੋਣ, ਉਸ ਕਰਕੇ ਇਹਨਾਂ ਨੇ ਇੱਕ ਨੈਰੇਟਿਵ ਕ੍ਰੀਏਟ ਕੀਤਾ। ਪਹਿਲਾਂ ਮੈਨੂੰ ਦੱਸੋ ਕਿੰਨੇ ਬਿੱਲ ਪਾਸ ਹੁੰਦੇ ਪਾਰਲੀਮੈਂਟ ਦੇ ਵਿੱਚ? ਬਹੁਤ ਸਾਰੇ ਬਿੱਲ ਪਾਸ ਹੁੰਦੇ ਨਾ। ਵਕਫ ਨੂੰ ਲੈ ਕੇ ਇੱਕ ਬਹੁਤ ਵੱਡਾ ਨੈਰੇਟਿਵ ਪਹਿਲਾਂ ਤਿਆਰ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਸ਼ੋਧ ਲੈ ਕੇ ਆਏ, ਡਰਾਮਾ ਕੀਤਾ, ਜੇਪੀਸੀ ਕੋਲ ਜਾਏਗਾ। ਜੇਪੀਸੀ ਦੀ ਜਿਹੜੀ ਸੁਜੈਸ਼ਨ ਸੀ, ਉਹ ਤਾਂ ਤੁਸੀਂ ਇੱਕ ਵੀ ਨਹੀਂ ਮੰਨੀ। ਜੇਪੀਸੀ ਬਣਾਈ ਕਾਹਦੇ ਵਾਸਤੇ ਸੀਗੀ? ਜੇਪੀਸੀ ਇਸ ਕਰਕੇ ਬਣਾਈ ਗਈ ਸੀ ਨਾ ਕਿ ਜਿਹੜੀ ਸ਼ੋਧ ਕਰ ਰਹੇ ਹੋ, ਉਹਦੇ ਤੇ ਲੋਕਾਂ ਦੇ ਵਿਊ ਲਓ, ਨਾਲ ਆਪਣੇ ਵਿਊ ਦਿਓ, ਉਹਨੂੰ ਦੁਬਾਰਾ ਰਿਵਿਊ ਹੋਵੇ ਸਾਰਾ ਸ਼ੋਧ ਦੇ ਉੱਪਰ। ਉਸ ਤਰੀਕੇ ਨਾਲ ਜੋ ਜੋ ਇੱਕ ਸੈਂਟਰ ਪੁਆਇੰਟ ਨਿਕਲ ਕੇ ਆਉਣ, ਜੋ ਸੁਜੈਸ਼ਨ ਅੱਛੀ ਹੋਣ, ਉਹਦੇ ਤੇ ਸ਼ੋਧ ਹੋਣੀ ਚਾਹੀਦੀ ਹੈ, ਅਗਰ ਤੁਸੀਂ ਵਾਕਈ ਵੈਲਫੇਅਰ ਚਾਹੁੰਦੇ ਹੋ ਬੋਰਡ ਦਾ। ਪਰ ਇਹਨਾਂ ਨੇ ਕੀਤਾ ਕਿ ਉਹਦੀ ਸੁਜੈਸ਼ਨ ਤੇ ਇੱਕ ਵੀ ਨਹੀਂ ਮੰਨੀ, ਤੇ ਜੇਪੀਸੀ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ।
ਫਿਰ ਇਹ ਜੋ ਸਵਾਲ ਉੱਠ ਰਹੇ ਨੇ, ਉਹ ਫਿਰ ਸਵਾਲ ਕੀ ਹੈ? ਵਾਜਬ ਸਵਾਲ ਨੇ ਜਾਂ ਫਿਰ ਨਜਾਇਜ਼ ਸਵਾਲ ਨੇ, ਤੁਸੀਂ ਕਹਿ ਰਹੇ ਹੋ?
ਇਹ ਟੋਟਲੀ ਜਿੰਨੀਆਂ ਵੀ ਸ਼ੋਧ ਕੀਤੀਆਂ ਹੈ, ਇਹ ਸਾਰੀ ਟੋਟਲੀ ਗਲਤ ਨੇ। ਦੇਖੋ, ਲਿਮਿਟੇਸ਼ਨ ਐਕਟ ਲਾਗੂ ਕਰ ਦੇਣਾ, ਮੈਂ ਹਿੰਦੂ ਐਂਡੋਮੈਂਟ ਐਕਟ ਜਿੰਨੇ ਵੀ ਹੈਗੇ ਆ, ਐਸਜੀਪੀਸੀ ਆ, ਉਹਨਾਂ ਦੇ ਉੱਪਰ ਉਹ ਵੀ ਰਿਲੀਜੀਅਸ ਪ੍ਰਾਪਰਟੀ ਐਕਟ ਨੇ।
ਕਈ ਕਈ ਹਿੰਦੂ ਲੋਕ ਨੇ ਜਾਂ ਫਿਰ ਕਈ ਸਿੱਖ ਲੋਕ ਨੇ, ਉਹਨਾਂ ਵੱਲੋਂ ਕਈ ਕੰਪਲੇਂਟਸ ਦਿੱਤੀਆਂ ਗਈਆਂ ਨੇ ਵਕਫ ਬੋਰਡ ਦੇ ਖਿਲਾਫ ਕਿ ਬਈ ਇਹਨਾਂ ਨੇ ਨਜਾਇਜ਼ ਤਰੀਕੇ ਦੇ ਨਾਲ ਸਾਡੀ ਜਿਹੜੀ ਜ਼ਮੀਨਾਂ ਹੈਗੀਆਂ ਨੇ, ਉਹ ਹੜਪੀਆਂ ਨੇ।
ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਦੱਸ ਦਿੰਦੇ ਨੇ ਕਿ ਵੀ ਇਹ ਵਕਫ ਬੋਰਡ ਦੀ ਜਗ੍ਹਾ ਹੈਗੀ, ਉਸ ਦੇ ਉੱਪਰ ਹੁਣ ਵਕਫ ਬੋਰਡ ਦਾ ਹੱਕ ਹੈਗਾ ਹੈ। ਤੇ ਉਸ ਤੋਂ ਬਾਅਦ ਉਹ ਵਿਅਕਤੀ ਕੋਰਟ ਦੇ ਚ ਜਿਹੜੇ ਉਹ ਧੱਕੇ ਖਾਂਦਾ ਰਹਿੰਦਾ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਪੁਲਿਸ ਅਫਸਰਾਂ ਦੇ ਧੱਕੇ ਖਾਂਦਾ ਰਹਿੰਦਾ ਹੈ, ਉਸ ਦਾ ਸੁਣਵਾਈ ਕਿਤੇ ਨਹੀਂ ਹੁੰਦੀ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਜਦੋਂ ਹੁਣ ਪਾਸ ਹੋਈਆਂ ਤੇ ਸੁਣਵਾਈ ਜਲਦੀ ਹੋਵੇਗੀ?
ਗੁਪਤਾ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਵਾਂ, ਇਹ ਬੀਜੇਪੀ ਦਾ ਭਰੋਸਾ ਹੈ, ਝੂਠ ਆ। ਇਹ WhatsApp ਦਾ ਗਿਆਨ ਆ ਜਿਹੜਾ ਰੂਮਰ ਫੈਲੇ ਹੋਏ ਆ ਪੂਰੇ ਇੰਡੀਆ ਦੇ, ਭਾਰਤ ਦੇ ਵਿੱਚ ਫੈਲਾਏ ਗਏ ਆ। IT ਸੈੱਲ ਮੈਂ ਦੱਸਦਾ ਤੁਹਾਨੂੰ, IT cell ਵੱਲੋਂ ਫੈਲਾਏ ਗਏ ਆ।
ਜੋ ਲੋਕ ਇਸ ਵਕਤ ਸਵਾਲ ਚੱਕ ਰਹੇ ਨੇ ਉਹ ਫਿਰ
ਅਸੀਂ ਸਿਵਲ ਕੋਰਟ 'ਚ ਜਾਂਦੇ ਆ ਜਾਂ ਟ੍ਰਿਬਿਊਨਲ 'ਚ ਜਾਂਦੇ ਆ, ਐਵੇਂ ਹਵਾ ਦੇ ਵਿੱਚ ਨਹੀਂ ਦਾਅਵਾ ਐਡਮਿਟ ਹੋ ਜਾਂਦਾ। ਅਗਰ ਵਕਫ ਬੋਰਡ ਕਿਸੇ ਪ੍ਰਾਪਰਟੀ ਤੇ ਕਲੇਮ ਕਰਦਾ ਹੈ ਤਾਂ ਹਵਾ 'ਚ ਥੋੜ੍ਹਾ ਕਰ ਸਕਦਾ ਕਲੇਮ ਮੈਂ ਕਰਨਾ ਹੈ। ਉਹਦੇ ਤੇ ਬਕਾਇਦਾ ਰੈਵਨਿਊ ਦਾ ਰਿਕਾਰਡ ਲਾਣਾ ਪੈਂਦਾ ਹੈ। ਸੈਂਟਰ ਗਵਰਨਮੈਂਟ ਆਪਣੇ ਉਹਨੂੰ ਗਜਟ ਦੇ ਵਿੱਚ ਨੋਟੀਫਾਈ ਕਰਦਾ ਪ੍ਰਾਪਰਟੀ ਵਕਫ ਦੀ ਪ੍ਰਾਪਰਟੀ ਹੈ, ਉਹਦੇ ਬੇਸ ਤੇ ਪੰਜਾਬ ਵਕਫ ਬੋਰਡ ਕੋਰਟ 'ਚ ਜਾ ਸਕਦਾ। ਮੈਂ ਐਵੇਂ ਥੋੜ੍ਹਾ ਕਹਿ ਦੂੰਗਾ ਜਾ ਕੇ ਮੇਰੀ ਪ੍ਰਾਪਰਟੀ ਹੈ। ਇਹ ਰੂਮਰ ਫੈਲਾਇਆ ਗਿਆ ਹੈ। ਜਦੋਂ ਵੀ ਕੋਈ ਵਕਫ ਨੇ ਦਾਅਵਾ ਕਰਨਾ ਹੁੰਦਾ, ਉਹਦੇ ਤੇ ਉਹਦੀ ਫਰਦ ਜਮਾਬੰਦੀ, ਉਹਦੇ ਗਜਟ ਦੀ ਨੋਟੀਫਿਕੇਸ਼ਨ ਜਿਹੜੀ ਸੈਂਟਰ ਗਵਰਨਮੈਂਟ ਨੇ ਆਪਣੇ ਗਜਟ ਦੇ ਵਿੱਚ ਕੀਤੀ ਹੁੰਦੀ ਹੈ, ਨੰਬਰ ਦਿੱਤਾ ਹੁੰਦਾ ਕਿ ਇਹ ਪ੍ਰਾਪਰਟੀ ਨੰਬਰ ਇੰਨਾ ਆ, ਇਹ ਜਿਹੜੀ ਪ੍ਰਾਪਰਟੀ ਆ, ਇਹ ਤਕੀਆ ਆ, ਖਾਨਕਾ ਆ, ਕਬਰਿਸਤਾਨ ਆ, ਮਸਜਿਦ ਆ, ਇਹ ਵਕਫ ਦੀ ਲੈਂਡ ਹੈ। ਉਹਦੇ ਬੇਸ ਤੇ ਅਗਰ ਕਿਸੇ ਨੇ ਕਬਜ਼ਾ ਕੀਤਾ, ਫਿਰ ਪੰਜਾਬ ਵਕਫ ਬੋਰਡ ਕੋਰਟ 'ਚ ਜਾਂਦਾ ਹੈ ਕਿ ਇਹ ਪ੍ਰਾਪਰਟੀ ਸਾਡੀ ਹੈਗੀ ਆ ਜੀ, ਇਹਨੇ ਬੰਦੇ ਨੇ ਨਜਾਇਜ਼ ਇਨਕਰੋਚਮੈਂਟ ਕੀਤੀ ਹੋਈ ਹੈ, ਕਬਜ਼ਾ ਕੀਤਾ ਹੋਇਆ, ਇਹ ਵਕਫ ਨੂੰ ਵਾਪਸ ਕਰਾਈ ਜਾਵੇ। ਇਦਾਂ ਨਹੀਂ ਹਵਾ ਦੇ ਵਿੱਚ ਵਕਫ ਬੋਰਡ ਚੱਲ ਜਾਂਦਾ ਜਾਂ ਵਕਫ ਦੇ ਵਿੱਚ ਦਾਵਾ, ਹਵਾ ਦੇ ਵਿੱਚ ਦਾਵਾ ਐਡਮਿਟ ਹੋ ਜਾਏਗਾ ਕੋਰਟ ਦੇ ਵਿੱਚ। ਕੋਰਟ ਦੇ ਵਿੱਚ ਜਿਹੜੇ ਜੁਡੀਸ਼ੀਅਲ ਆਫੀਸਰਸ ਬੈਠੇ ਨੇ, ਐਵੇਂ ਹੀ ਬੈਠੇ ਨੇ, ਨਿਆਂ ਦੇਣ ਲਈ ਬੈਠੇ ਨੇ। ਅਗਰ ਕੋਈ ਜਾ ਕੇ ਦਾਵਾ ਕਰਦਾ ਆ, ਵਕਫ ਦੇ ਖਿਲਾਫ ਕਿੰਨੇ ਨੰਬਰ ਆਫ ਦਾਅਵੇ ਹੁੰਦੇ, ਤਾਂ ਵਕਫ ਨੂੰ ਉੱਥੇ ਪ੍ਰੂਫ ਕਰਨਾ ਪੈਂਦਾ ਕਿ ਪ੍ਰਾਪਰਟੀ ਸਾਡੀ ਹੈਗੀ ਹੈ। ਨੰਬਰ ਆਫ ਦਾਅਵੇ ਵਕਫ ਦੇ ਖਿਲਾਫ ਵੀ ਤਾਂ ਨੰਬਰ ਆਫ ਕੇਸਿਸ ਹੁੰਦੇ ਆ।
ਨਹੀਂ, ਜੋ ਹੁਣ ਜਿਸ ਤਰੀਕੇ ਨਾਲ ਅਮੈਂਡਮੈਂਟ ਹੋਈ ਹੈ, ਤੁਹਾਨੂੰ ਨਹੀਂ ਲੱਗਦਾ ਕਿ ਜੋ ਚੀਜ਼ਾਂ ਕਾਫੀ ਲੰਬੇ ਸਮੇਂ ਤੱਕ ਜਿਹੜੀਆਂ ਨੇ ਉਹ ਚਲੀਆਂ ਜਾਂਦੀਆਂ ਸੀਗਾ, ਜੇਕਰ ਕੋਈ ਕੇਸ ਹੁੰਦਾ ਹੈ ਜਾਂ ਕੋਈ ਚੀਜ਼ ਹੁੰਦੀ ਹੈ ਤਾਂ ਉਹ ਕਾਫੀ ਲੰਬੇ ਸਮੇਂ ਤੱਕ ਚੱਲ ਜਾਂਦਾ ਹੈ। ਜੇਕਰ ਹੁਣ ਬਿਊਰੋਕਰੇਟ ਨੂੰ ਪਾਵਰਸ ਮਿਲੀਆਂ ਨੇ ਤੇ ਇਹ ਘੱਟ ਸਮੇਂ ਦੇ ਵਿੱਚ, ਘੱਟ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਇਸ ਦਾ ਫੈਸਲਾ ਵੀ ਆ ਸਕਦਾ ਹੈ। ਤੁਹਾਨੂੰ ਲੱਗਦਾ ਇਹ ਚੀਜ਼ ਠੀਕ ਹੈ?
ਨਹੀਂ, ਬਿਲਕੁਲ ਗਲਤ ਹੈ। ਜੁਡੀਸ਼ਰੀ ਦੁਨੀਆ ਦੇ ਵਿੱਚ ਹਰ ਇੱਕ ਮੁਲਕ ਦੇ ਡੈਮੋਕ੍ਰੈਟਿਕ ਸਿਸਟਮ ਨੂੰ ਮਜ਼ਬੂਤ ਕਰਨ ਵਾਸਤੇ, ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਫੇਥ ਬਣਿਆ ਰਹੇ, ਉਹਦੇ ਵਾਸਤੇ ਸਾਨੂੰ ਜੁਡੀਸ਼ਰੀ ਨੂੰ ਮਜ਼ਬੂਤ ਕਰਨਾ ਪੈਂਦਾ ਹੈ, ਨਾ ਕਿ ਜੁਡੀਸ਼ਰੀ ਦੀ ਪਾਵਰਾਂ ਵਿਡਰਾਅ ਕਰੋ, ਘਟਾਓ ਉਹਨਾਂ ਨੂੰ, ਤਾਂ ਕਿ ਲੋਕਾਂ ਦੇ ਵਿੱਚ ਜਿਹੜੇ ਨਾ ਅਸੰਤੋਸ਼ ਪੈਦਾ ਹੋਵੇ, ਲੋਕਾਂ ਦੇ ਵਿੱਚ ਜਿਹੜੀ ਹੈ ਉਹ ਜੁਡੀਸ਼ਰੀ ਦੇ ਪ੍ਰਤੀ ਜਿਹੜੀ ਹੈ ਉਹ ਘਟ ਜੇ, ਉਹਨਾਂ ਦੀ ਸੋਚ ਘਟ ਜੇ ਕਿ ਇਨਸਾਫ ਨਹੀਂ ਮਿਲਣਾ। ਦੇਖੋ, ਮੈਂ ਤੇ ਤੁਸੀਂ ਸਾਡੇ ਆਮ ਰੂਟੀਨ ਦੇ ਵਿੱਚ, ਤੁਸੀਂ ਵੀ ਪ੍ਰੈਸ ਦੇ ਵਿੱਚੋਂ, ਮੈਂ ਵੀ ਆਮ ਹਿਊਮਨ ਰਾਈਟ ਐਕਟਿਵਿਸਟ ਦੇ ਤੌਰ ਤੇ ਕੰਮ ਕਰ ਰਿਹਾ। ਅਸੀਂ ਕਿੰਨੇ ਧੱਕੇ ਖਾਂਦੇ ਆ, ਸਿਵਲ ਐਡਮਿਨਿਸਟ੍ਰੇਸ਼ਨ ਹੋਵੇ ਚਾਹੇ ਪੁਲਿਸ ਐਡਮਿਨਿਸਟ੍ਰੇਸ਼ਨ ਹੋਵੇ, ਲੋਕਾਂ ਦੇ ਨਿਆਂ ਵਾਸਤੇ, ਲੋਕਾਂ ਨੂੰ ਜਸਟਿਸ ਦਿਵਾਉਣੀ, ਆਪਾਂ ਕਿੰਨੇ ਧੱਕੇ ਖਾਂਦੇ ਆ, ਧੱਕੇ ਖਾਂਦੇ ਆ ਨਾ ਆਪਾਂ। ਤੇ ਉੱਥੇ ਮੈਨੂੰ ਦੱਸੋ ਕਿ ਜਿਹੜਾ ਡੀਸੀ ਹੈ, ਉਹ ਡੀਸੀ ਨਿਆਂ ਦੇ ਦਿੰਦਾ ਲੋਕਾਂ ਨੂੰ? ਨਹੀਂ ਦਿੰਦਾ।
ਜਿੱਥੋਂ ਕਿਤੋਂ ਫੋਨ ਆ ਜਾਂਦਾ ਹੈ, ਉਹ ਉਸੇ ਫੇਵਰ ਦੇ ਵਿੱਚ ਮੁੜ ਕੇ ਉਹ ਗੱਲ ਹੋਣ ਲੱਗ ਪੈਂਦੀ ਹੈ।
ਕਾਫੀ ਵੱਡੀ ਇਹ ਗੱਲ ਕਹਿ ਰਹੇ ਹੋ ਕਿ ਡੀਸੀ ਨੂੰ ਕੋਈ ਫੋਨ ਆ ਜਾਂਦਾ ਹੈ, ਕੋਈ ਪ੍ਰੈਸ਼ਰ ਆ ਜਾਂਦਾ ਤੇ
ਬਿਲਕੁਲ ਬਿਲਕੁਲ, ਮੈਂ ਕਹਿ ਰਿਹਾ, ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਹਿ ਰਿਹਾ। ਇੱਕ ਡਿਮਾਰਕੇਸ਼ਨ ਦੀ ਐਪਲੀਕੇਸ਼ਨ ਤੁਸੀਂ ਮੈਂ ਅਪਲਾਈ ਕਰਾ ਦਿਓ ਪੰਜਾਬ ਵਕਫ ਬੋਰਡ ਵੱਲੋਂ, ਮੈਂ ਨੰਬਰ ਆਫ ਕਰਾਈਆਂ। ਇੱਕ ਐਪਲੀਕੇਸ਼ਨ ਅਸੀਂ ਅਪਲਾਈ ਕਰਾਉਂਦੇ ਆ ਡਿਮਾਰਕੇਸ਼ਨ ਵਾਸਤੇ ਕਿ ਪੰਜਾਬ ਵਕਫ ਬੋਰਡ ਦੀ ਲੈਂਡ ਹੈ, ਬਕਾਇਦਾ ਸਾਰਾ ਰੈਵਨਿਊ ਰਿਕਾਰਡ ਵੀ ਦੇਈਦਾ ਕਿ ਇਹਦੀ ਡਿਮਾਰਕੇਸ਼ਨ ਚਾਹੀਦੀ ਸਾਨੂੰ। ਸਾਲ ਸਾਲ, 2-2 ਸਾਲ ਤੱਕ ਅਟਕੀ ਰਹਿੰਦੀ ਹੈ ਉਹ। ਉਹ ਕਿਉਂ ਅਟਕੀ ਰਹਿੰਦੀ ਹੈ? ਪ੍ਰੋਸੀਜਰ ਤਾਂ ਹੈਗਾ ਵਿਦਇਨ 7 ਡੇ, ਵਿਦਇਨ 3 ਡੇ ਉਹ ਜਾ ਕੇ ਕਰਾ ਕੇ ਦਿਓ ਨਿਸ਼ਾਨਦੇਹੀ। ਨਿਸ਼ਾਨਦੇਹੀ ਕਰਾਉਣਾ ਇਹ ਡਿਊਟੀ ਬਣਦੀ ਹੈ ਰੈਵਨਿਊ ਡਿਪਾਰਟਮੈਂਟ ਦੀ, ਪਰ ਉਹ ਫੋਨ ਆਂਦਾ ਆ, ਅੰਡਰ ਪ੍ਰੈਸ਼ਰ ਹੋ ਕੇ ਉਹ ਐਪਲੀਕੇਸ਼ਨ ਧੱਕੇ ਖਾਂਦੀ ਰਹਿੰਦੀ ਆ। ਇਸੇ ਕਰਕੇ ਅਸੀਂ ਕਹਿੰਦੇ ਆ ਕਿ ਜਿਹੜੀ ਪਾਵਰਾਂ ਜੁਡੀਸ਼ਰੀ ਕੋਲ ਹੈਗੀਆਂ, ਉਹ ਜੁਡੀਸ਼ਰੀ ਕੋਲ ਹੀ ਰਹਿਣੀ ਚਾਹੀਦੀ ਹੈ।
ਅੱਛਾ, ਜੋ ਮੌਲਾਨਾਜ਼ ਹੈਗੇ ਨੇ ਜਾਂ ਫਿਰ ਜੋ ਵਕਫ ਬੋਰਡ ਦੇ ਵਿੱਚ ਮੈਂਬਰਸ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਕੋਲ ਪਾਵਰਸ ਹੈਗੀਆਂ ਨੇ, ਜੇਕਰ ਉਹ ਪਾਵਰ ਘੱਟ ਕੀਤੀਆਂ ਗਈਆਂ ਨੇ, ਤੁਸੀਂ ਕਹਿੰਦੇ ਹੋ ਉਸ ਦਾ ਨੁਕਸਾਨ ਹੈ?
ਬਿਲਕੁਲ, ਜਿਹੜੇ ਮੌਲਾਨਾ ਦਾ ਪਾਵਰਾਂ ਜਿਹੜੀਆਂ ਬੋਰਡ ਦੇ ਵਿੱਚ ਹੈਗੀਆਂ, ਬੋਰਡ ਦੇ ਵਿੱਚ ਕੋਈ ਨੁਕਸਾਨ ਜਿਹੜਾ ਹੈ ਨਾ, ਬੋਰਡ ਦੇ ਵਿੱਚ ਪਾਵਰਾਂ ਘਟਾਉਣੀਆਂ ਸੈਂਟਰ ਗਵਰਨਮੈਂਟ ਨੇ, ਤੇ ਉਹਦਾ ਨੁਕਸਾਨ ਤਾਂ ਅਲਟੀਮੇਟਲੀ ਬੋਰਡ ਦੀ ਜ਼ਮੀਨਾਂ ਨੂੰ ਨਹੀਂ ਹੈ ਨਾ। ਜਿਹੜੇ ਮੌਲਾਨਾ ਲੋਕ ਆ, ਮੌਲਾਨਾ ਨਹੀਂ ਹੈਂਡਲ ਕਰਦੇ। ਇੱਕ ਮੈਂ ਬੜੀ ਤੁਹਾਨੂੰ ਮੈਂ ਦੱਸਦਾ, ਬੜੀ ਇੰਟਰਸਟਿੰਗ ਗੱਲ ਹੈ, ਇਹ ਗੱਲ ਮੈਂ ਕਲੀਅਰ ਕਰ ਦਵਾਂ ਤੁਹਾਨੂੰ ਕਿ ਜਿਹੜਾ ਵਕਫ ਬੋਰਡ ਹੈ, ਜਿਹੜਾ ਕੋਈ ਵੀ ਸਟੇਟ ਦਾ ਵਕਫ ਬੋਰਡ ਹੈ ਨਾ, ਉਹ ਵਕਫ ਬੋਰਡ ਓਨਲੀ ਕਸਟੋਡੀਅਨ ਹੈ, ਮਾਲਕ ਨਹੀਂ ਹੁੰਦਾ। ਮੇਰੀ ਗੱਲ ਸਮਝੇ? ਜਿਹਦਾ ਕੋਈ ਆਪਾਂ ਮੰਨ ਲਓ ਕੋਈ ਪ੍ਰਾਪਰਟੀ ਹੈ, ਕੋਈ ਇੰਸਟੀਟਿਊਸ਼ਨ ਹੈ, ਇੰਸਟੀਟਿਊਸ਼ਨ ਉਹਦਾ ਮਾਲਕ ਨਹੀਂ ਹੈ। ਉਹ ਪੰਜਾਬ ਵਕਫ ਬੋਰਡ ਪ੍ਰਾਪਰਟੀ ਦਾ ਮਾਲਕ ਨਹੀਂ ਹੁੰਦਾ, ਕਸਟੋਡੀਅਨ ਹੈ। ਮੈਂ ਤੁਹਾਨੂੰ ਸਮਝਾਵਾਂ ਕਿ ਉਹਦੇ ਕੋਲ ਸਿਰਫ ਕਸਟਡੀ ਹੈ ਉਸ ਚੀਜ਼ ਦੀ, ਉਹ ਮੈਨੇਜ ਕਰ ਰਿਹਾ ਉਹਦੇ ਅਫੇਅਰਸ ਨੂੰ, ਉਹਦੀ ਦੇਖਭਾਲ ਕਰ ਰਿਹਾ। ਮਾਲਕਾਨਾ ਹੱਕ ਉਹਦਾ ਵੀ ਨਹੀਂ ਹੈ, ਕਿਉਂਕਿ ਮਾਲਕਾਨਾ ਹੱਕ ਦੇ ਤੌਰ ਤੇ ਤਾਂ ਅਸੀਂ ਜ਼ਮੀਨ ਵੇਚ ਸਕਦੇ ਹਾਂ, ਖਰੀਦ ਫਰੋਖਤ ਕਰ ਸਕਦੇ ਹਾਂ। ਵਕਫ ਦੀ ਲੈਂਡ ਦੀ ਕਦੀ ਵੀ ਖਰੀਦ ਫਰੋਖਤ ਨਹੀਂ ਕੀਤੀ ਜਾਂਦੀ। ਕੋਈ ਪ੍ਰਾਪਰਟੀ ਸੇਲ ਪਰਚੇਸ ਨਹੀਂ ਕਰ ਸਕਦਾ, ਉਹਦੀ ਪ੍ਰਾਪਰਟੀ ਦੇ ਕੋਈ ਕਬਜ਼ਾ ਨਜਾਇਜ਼ ਨਹੀਂ ਕਰ ਸਕਦਾ, ਕੋਈ ਉੱਤੇ ਆਪਣਾ ਮਾਲਿਕਾਨਾ ਹੱਕ ਨਹੀਂ ਕਰ ਸਕਦਾ, ਕਲੇਮ ਕਰ ਸਕਦਾ। ਇਸ ਕਰਕੇ ਵਕਫ ਬੋਰਡ ਕੋਈ ਓਨਰ ਥੋੜੀ ਹੈ ਪ੍ਰਾਪਰਟੀ ਦਾ। ਪ੍ਰਾਪਰਟੀ ਸਿਰਫ ਕਸਟੋਡੀਅਨ ਹੈ, ਇੰਸਟੀਟਿਊਸ਼ਨ ਹੈ, ਜੋ ਪਿਓਰਲੀ ਮੁਸਲਮਾਨਾਂ ਦੀ ਇੱਕ ਰਿਲੀਜੀਅਸ ਇੰਸਟੀਟਿਊਸ਼ਨ ਹੈ।